ਨੂੰ ਲੱਗ ਜਾਂਦਾ ਪਾਣੀ ਥੱਲੇ ਬਹੁਤ ਹੁੰਦੇ ਇਹਨਾਂ ਦੇ ਪਲੱਗ। ਮੇਰੀ ਵੀ ਇੱਦਾਂ ਹੀ ਖੜ ਗਈ ਸੀ। ਖਨੌੜਾ ਸਕੂਟਰੀਆਂ ਬੰਦ ਹੋ ਰਹੀਆਂ ਜੀ ਪਾਣੀ 'ਚ। ਦੋ ਸਕੂਟਰੀਆਂ ਬੰਦ ਹੋ ਗਈਆਂ ਆ। ਵਿਚਾਰੇ ਰੋੜ ਕੇ ਤੁਰੇ ਬਾਹਰ ਨੂੰ। ਲੈ ਤੀਜੀ ਵੀ ਆ ਗਈ ਆ, ਥਰਡ ਵਨ ਬਿਹਾਈਂਡ। ਬੰਦ ਹੁੰਦੀ ਭਾਜੀ ਸਕੂਟਰੀ ਵਿੱਚ
ਤਾਂ ਜਾਊਂਗੀ ਲੇਡੀਜ਼ ਆਦਾ।
ਐ। ਕੱਢ ਗਿਆ, ਕੱਢ ਗਿਆ ਸ਼ੇਰ, ਕੱਢ ਗਿਆ, ਕੱਢ ਗਿਆ। ਨਹੀਂ, ਫਸ ਗਈ ਓਏ। ਲਓ ਜੀ,
ਉੱਥੇ ਫੇ ਮਾਮਾ ਉਹ ਪੱਥਰ ਆ ਉੱਥੇ ਬਹਿ ਜਾਂਦੀ ਆ।
ਫਸ ਗਈ, ਇਹ ਵੀ ਫਸ ਗਈ, ਖੜ ਗਈ।
ਚਲੋ।
ਤੋੜ ਕੇ ਕੱਢਣੀ ਪੈਣੀ ਭਰਾ। ਲਓ ਜੀ, ਖਨੌੜਾ ਵਾਈਬਸ ਆ, ਲੇਟੈਸਟ ਨਿਊਜ਼ ਰਿਕਾਰਡ ਹੋ ਗਈ ਆ। ਪਾਂਡਾ ਜੀ ਨਾਲ ਮੇਰੇ ਛੋਟਾ ਕੈਮਰਾਮੈਨ ਪਾਂਡਾ ਜੀ। ਗਲਤ ਗੱਲ ਆ ਯਾਰ, ਇਹ ਵਿਚਾਰੇ ਲੇਡੀਜ਼ ਵਾ ਨਾਲ ਉਹਦੇ।
ਲੇਡੀਜ਼ ਨੂੰ ਆਉਣ ਕਹਿੰਦਾ ਇੱਥੋਂ ਬਹਿ ਕੇ ਨਾਲ ਜਾਓ।
ਨਹੀਂ, ਅਗਲਿਆਂ ਨੇ ਪਿੰਡਾਂ ਨੂੰ ਤਾਂ ਜਾਣਾ ਹੀ ਆ ਭਰਾ ਆਪਣੇ ਹੁਣ।
ਤੁਰ ਕੇ ਵੀ ਜਾ ਸਕਦੇ।
ਉਹ ਦੇਖ ਲੈ, ਸਕੂਟਰੀ ਫਸ ਗਈ ਆ ਵਿਚਾਰੇ।
ਭਾਰ ਜ਼ਿਆਦਾ ਹੋ ਜਾਂਦਾ ਸਕੂਟਰੀ ਤੇ, ਭਾਰ ਜ਼ਿਆਦਾ ਹੋ ਜਾਂਦਾ।
ਹੂੰ ਸਕੂਟਰੀ ਯਾਰ ਰੇਸ ਚੱਕਦੀ ਨਹੀਂ ਹਨਾ, ਭਾਰ ਝੱਲਦੀ ਨਹੀਂ ਇੰਨੀ। ਲਓ ਜੀ, ਤੁਹਾਡੇ ਸਾਹਮਣੇ ਲੇਟੈਸਟ ਨਿਊਜ਼ ਦਿਖਾਈ ਆ ਤੁਹਾਨੂੰ ਡੁੱਬਦੇ ਬੰਦੇ।
ਤੇ ਬੂਟ